Good morning sir.
Good morning.
Good morning sir.
Good morning. Have a seat.
ਕਾਕਾ ਜੀ, ਤੁਸੀਂ ਆਪਣੇ ਇਤਿਹਾਸ ਬਾਰੇ ਜਾਣਕਾਰੀ ਰੱਖਦੇ ਹੋ?
ਹਾਂਜੀ ਸਰ।
ਅੱਛਾ, ਚਲੋ ਦੱਸੋ, ਆਪਣਾ ਦੇਸ਼ ਆਜ਼ਾਦ ਕਦੋਂ ਹੋਇਆ ਸੀ?
ਸਰ, ਇੱਥੇ ਸੰਘਰਸ਼ ਬਹੁਤ ਟਾਈਮ ਦਾ ਚੱਲ ਰਿਹਾ ਸੀ ਅਤੇ ਅੰਤ ਆਪਾਂ ਨੂੰ 1947 'ਚ ਸਫਲਤਾ ਮਿਲ ਗਈ ਸੀ।
ਕਾਕਾ ਜੀ, ਆਪਣਾ ਦੇਸ਼ ਆਜ਼ਾਦ ਕਰਾਉਣ ਵਿੱਚ ਕਿਹਦਾ ਕਿਹਦਾ ਯੋਗਦਾਨ ਸੀ?
ਸਰ, ਆਪਣਾ ਦੇਸ਼ ਆਜ਼ਾਦ ਕਰਾਉਣ ਲਈ ਬਹੁਤ ਲੋਕਾਂ ਦਾ ਸੰਘਰਸ਼ ਸੀ ਅਤੇ ਜੇ ਆਪਾਂ ਹੁਣ ਇੱਕ ਦਾ ਨਾਮ ਲਵਾਂਗੇ, ਫਿਰ ਬਾਕੀਆਂ ਨਾਲ ਨਾਇੰਸਾਫੀ ਹੋ ਜੂਗੀ।
ਆਪਣਾ ਦੇਸ਼ ਆਜ਼ਾਦੀ ਦਾ ਸੰਘਰਸ਼ ਹੁਣ ਵੀ ਕਰ ਰਿਹਾ ਹੈ?
ਸਰ, ਇਹ 'ਤੇ ਹਲੇ ਇੱਕ ਕਮੇਟੀ ਦਾ ਫੈਸਲਾ ਆਉਣਾ ਬਾਕੀ ਹੈ। ਜਿੱਦਣ ਉਹਦਾ ਰਿਜ਼ਲਟ ਆ ਗਿਆ, ਮੈਂ ਤੁਹਾਨੂੰ ਆਨਸਰ ਦੱਸ ਦੂੰਗਾ।
ਚਲੋ ਤੁਸੀਂ ਐਂ ਕਰੋ ਕਾਕਾ ਜੀ, ਹੁਣ ਬਾਹਰੇ ਵੇਟ ਕਰੋ।
Thank you sir.
So good morning.
ਹਾਂਜੀ, ਮੈਂ ਤੁਹਾਡੇ ਤੋਂ ਕੁਛ ਸਵਾਲ ਪੁੱਛੂੰਗਾ। ਤੁਹਾਡਾ ਜਨਮ ਕਦੋਂ ਹੋਇਆ?
ਹਾਂ, ਅੰਕਲ ਜੀ, ਭਾਬੀ ਦਾ ਫੋਨ ਆ ਰਿਹਾ ਸੀ, ਪ੍ਰਦੀਪ ਦਾ।
ਸਰ, ਸੰਘਰਸ਼ ਤਾਂ ਜੀ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ, ਜਿਹੜੀ ਸਫਲਤਾਪੂਰਵਕ ਸਾਨੂੰ 1947 'ਚ ਮਿਲੀ ਹੈ ਜੀ।
ਮੈਸੇਜ ਕਰ ਦੇਣਾ ਮੰਮੀ ਦੇ ਫੋਨ ਤੇ।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਸਰ, ਜੇ ਆਪਾਂ ਕਿਸੇ ਇੱਕ ਖਾਸ ਪਰਸਨ ਦਾ ਨਾਮ ਲੈਂਦੇ ਹਾਂ ਤਾਂ ਬੇਇਨਸਾਫੀ ਹੈ ਅਤੇ ਇਹਦੇ ਵਿੱਚ ਆਪਣੇ ਸਾਰੇ ਦੇਸ਼ ਵਾਸੀਆਂ ਦਾ ਯੋਗਦਾਨ ਸੀਗਾ।
ਅੱਛਾ, ਠੀਕ।
ਯਾਰ ਪਾਗਲ ਆ ਤੂੰ।
ਸਰ, ਇਹਦੇ ਉੱਤੇ ਇੱਕ ਕਮੇਟੀ ਬਣਾਈ ਹੈ, ਜੋ ਰਿਸਰਚ ਚੱਲ ਰਹੀ ਹੈ ਕਮੇਟੀ ਦੀ।
ਅੱਛਾ,
ਜਦੋਂ ਉਹਦਾ ਕੋਈ ਰਿਜ਼ਲਟ ਹੈਗਾ ਜੀ, ਤੁਹਾਨੂੰ ਦੱਸ ਦਾਂਗੇ।
ਕਿੱਥੋਂ ਨੂੰ ਲੈ ਆਉਂਦੇ ਨੇ?